Sukhbir Singh Badal ਮੁਆਫੀ ਮੰਗ ਲੈਣ ਤੇ CM Bhagwant Mann ਨਾ ਬੋਲਣ, ਇਦਾਂ ਹੋ ਹੀ ਨਹੀਂ ਸਕਦਾ। CM Bhagwant Mann ਦਾ ਬਿਆਨ ਉਸ ਵੇਲੇ ਸਾਹਮਣੇ ਆਇਆ ਜਦੋਂ ਹੁਸ਼ਿਆਰਪੁਰ ਦੇ ਵਿੱਚ ਮੌਜੂਦ ਸਨ। ਵੱਖ-ਵੱਖ ਥਾਵਾਂ ਦੇ ਉੱਤੇ CM Bhagwant Mann ਵੱਲੋਂ ਜਾ ਕੇ ਲੋਕਾਂ ਨਾਲ ਸਮੱਸਿਆਵਾਂ ਉਹਨਾਂ ਦੀਆਂ ਸੁਣ ਰਹੇ ਸੀ ਔਰ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ। ਉਸ ਵੇਲੇ CM Bhagwant Mann ਨੂੰ ਅੰਤ ਵਿੱਚ ਹੀ ਸਹੀ, ਪਰ ਪੱਤਰਕਾਰਾਂ ਵੱਲੋਂ ਇੱਕ ਸਵਾਲ ਕੀਤਾ ਗਿਆ, ਸੁਖਬੀਰ ਸਿੰਘ ਬਾਦਲ ਦੇ ਮੁਆਫੀਨਾਮੇ ਉੱਤੇ ਸਵਾਲ ਕੀਤਾ ਗਿਆ। ਉਸ ਉੱਤੇ CM Bhagwant Mann ਦੀ ਇੱਕੋ ਪ੍ਰਤੀਕਰਮ ਸੀਗਾ ਕਿ ਗਲਤੀ ਦੀ ਮੁਆਫੀ ਹੁੰਦੀ ਹੈ, ਗੁਨਾਹਾਂ ਦੀ ਕੋਈ ਮੁਆਫੀ ਨਹੀਂ ਹੁੰਦੀ। ਸੁਖਬੀਰ ਸਿੰਘ ਬਾਦਲ ਨੇ ਜੋ ਕੀਤਾ ਆ, ਕੀ ਉਹ ਗੁਨਾਹ ਨੇ? CM Bhagwant Mann ਦੇ ਇਸ ਬਿਆਨ ਦੇ ਉੱਤੋਂ ਸਾਫ਼ ਜ਼ਾਹਿਰ ਹੁੰਦਾ। ਸਿੱਖ ਕੌਮ ਵੀ ਇਸ ਨੂੰ ਸ਼ਾਇਦ ਮੰਨਦੀ ਹੋਵੇਗੀ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਨਾਮ ਲਗਾਤਾਰ ਬੇਅਦਬੀ ਕਾਂਡਾਂ ਨਾਲ ਜੁੜਦਾ ਹੈ, ਲਗਾਤਾਰ ਗੋਲੀ ਕਾਂਡਾਂ ਨਾਲ ਜੁੜਦਾ ਹੈ ਔਰ ਅਜੇ ਤੱਕ ਉਸ ਚੀਜ਼ ਨੂੰ ਲੈ ਕੇ ਨਿਰਧਾਰਿਤ ਤੌਰ ਦੇ ਉੱਤੇ ਮੁਆਫੀ ਨਹੀਂ ਮੰਗੀ ਗਈ। ਲੰਘੇ ਦਿਨ ਮੁਆਫੀ ਮੰਗੀ, ਪਰ ਉਸ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਉਹ ਮੁਆਫੀ ਮੰਗੀ ਕਿਸ ਚੀਜ਼ ਲਈ ਗਈ ਹੈ? ਉਹ ਬੇਅਦਬੀ ਵਾਸਤੇ ਮੁਆਫੀ ਮੰਗੀ ਗਈ ਹੈ ਜਾਂ ਫਿਰ ਬੇਅਦਬੀ ਹੋਈ ਤੇ ਉਸ ਦਾ ਲੋਕਾਂ ਦੇ ਉੱਤੇ, ਸੰਗਤਾਂ ਦੇ ਉੱਤੇ ਕੀ ਪ੍ਰਭਾਵ ਹੋਇਆ, ਉਸ ਵਾਸਤੇ ਮੁਆਫੀ ਮੰਗੀ ਗਈ ਹੈ ਲੋਕਾਂ ਦੇ ਕੋਲੋਂ ਕਿ ਲੋਕਾਂ ਨੂੰ ਉਹ ਸਹਿਣਾ ਪਿਆ। ਖੈਰ, ਅਜੇ ਤੱਕ ਇਸ ਉੱਤੇ ਸਪਸ਼ਟੀਕਰਨ ਸਾਹਮਣੇ ਨਹੀਂ ਆ ਸਕਿਆ, ਪਰ ਜ਼ਰੂਰ ਸਿੰਪਥੀ ਸੇਕ ਮੁਆਫੀ ਹੈਗੀ ਹੈ ਜਾਂ ਫਿਰ ਆਪਣੇ ਕੀਤੇ ਦੀ ਮੁਆਫੀ, ਆਪਣਾ ਕੀਤਾ ਕਬੂਲਿਆ ਆ ਸੁਖਬੀਰ ਬਾਦਲ ਨੇ, ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਇਸ ਉੱਤੇ ਅਜੇ ਤੱਕ ਸਵਾਲ ਖੜੇ ਹੋ ਰਹੇ ਨੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ CM Bhagwant Mann ਵੱਲੋਂ ਜ਼ਰੂਰ ਇੱਕੋ Line ਦੇ ਵਿੱਚ ਸਾਰੀ ਗੱਲ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। CM Bhagwant Mann ਦੀ ਉਹ ਇੱਕੋ Line ਸੀ ਕਿ ਮੁਆਫੀ ਗਲਤੀਆਂ ਦੀ ਮਿਲਦੀ ਹੈ, ਗੁਨਾਹਾਂ ਦੀ ਮੁਆਫੀ ਨਹੀਂ ਮਿਲਦੀ। ਆਓ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਦੇ ਹਾਂ।
ਸੁਖਬੀਰ ਬਾਦਲ ਕਹਿ ਰਹੇ ਆ, ਕਹਿੰਦੇ ਬੇਅਦਬੀਆਂ ਸਾਡੀ ਸਰਕਾਰ 'ਚ ਹੋਈਆਂ, ਅਸੀਂ ਉਸ ਚੀਜ਼ ਦੇ ਲਈ ਮਾਫੀ ਮੰਗਦੇ ਹਾਂ ਅਕਾਲੀ ਬੀਜੇਪੀ ਦੇ ਵੱਲੋਂ।
ਮੁਆਫੀਆਂ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀਆਂ ਨਹੀਂ।
Subscribe to Oneindia channel and never miss an update.